ਚੱਲ ਤਲੀਏ, ਚੱਲ ਹੁਣ।
ਕੀ ਹੈ ਯਾਰ, ਚੱਜ ਨਾਲ ਸੌਣ ਨੀ ਦਿੰਦੇ ਯਾਰ।
ਅੱਜ ਕੱਲ੍ਹ ਦੇ ਜਵਾਕ ਕਿਸੇ ਦੇ ਆਖੇ ਨਹੀਂ ਲੱਗਦੇ।
ਅੱਜ ਤੈਨੂੰ ਕਰਾਣਾ ਪ੍ਰਸ਼ਾਦ ਖਵਾਈਏ ਫਿਰ। ਚੱਲ ਯਾਰ ਢਿੱਲੂਆ।
ਲੈ ਚਾਹ ਪੀ ਲਾ। ਹੋਰ ਫਿਰ ਕਿਵੇਂ ਆ ਮਾਹੌਲ ਮੂਲ, ਖੌਫ ਖੂਫ ਹੈਗਾ ਤੇਰਾ?
ਖੌਫ ਤਾਂ ਵਾਧੂ ਹੈ ਯਾਰ। ਦੋ ਦੋ ਮੁੰਡੇ ਆ ਬੜੀ ਬੜੀ ਅੱਖਾਂ 'ਚ ਲੜਕਦੇ ਆ।
ਕੱਢ ਦਿੰਨੇ ਆ ਫਿਰ ਕੈਦੰਗੂ। ਉਹ ਫਿਰ ਟਿਕਾਣਾ ਕੀ ਆ ਉਹਨਾਂ ਦਾ?
ਅਸੀਂ ਤਾਂ ਹੈਗੇ ਆਪਣੇ ਚਿੱਤਰ ਗੈਂਗ।
ਉਹ ਅੱਛਾ, ਜਿਨ੍ਹਾਂ ਦੇ ਪਿਛਲੇ ਮਹੀਨੇ ਛਿੱਤਰ ਮਾਰੇ ਸੀ ਮੈਂ।
ਹਾਂ ਹਾਂ।
ਅੱਛਾ, ਕੋਈ ਨਾ, ਕਰਦਾ ਗੱਲ ਮੈਂ, ਘਬਰਾਣਾ ਤੂੰ। ਮੂੰਹ ਧੋਣਾ ਓਏ।
ਛੱਡ ਪਰਾਂ ਯਾਰ।
A few moments later.
ਖੜਦੇ ਖੜਦੇ ਭਰਾਵਾ, ਕੀ ਹੋ ਗਿਆ?
ਤੁਹਾਡੀ ਭੈਣ ਦੀ, ਭੱਜੋ ਓਏ। ਓਏ, ਦੱਸੀ ਨਾ ਕਿਸੇ ਨੂੰ, ਆਪਾਂ ਨੂੰ ਕੁੱਤੇ ਤੋਂ ਡਰ ਲੱਗਦਾ, ਠੀਕ ਆ?
ਸਹੀ ਗੱਲ ਹੈ ਬਈ ਯਾਰ, ਜੇ ਪਤਾ ਲੱਗ ਗਿਆ ਨਾ ਆਪਣਾ ਪ੍ਰਭਾਵ ਖਤਮ ਹੋ ਜਾਣਾ।
ਤੂੰ ਖੜ ਜਾ ਓਏ, ਕੱਪੜੇ ਝਾੜ ਲਾ, ਪਤਾ ਹੀ ਨਾ ਲੱਗੇ।
ਖੜ ਜਾ ਓਏ, ਖੜ ਜਾ। ਤੂੰ ਤਾਂ ਕਹਿੰਦਾ ਵਾਹਵਾ ਜਾਣੇ ਸੀ, ਤਾਂ ਇਕੱਲਾ ਹੀ ਬੈਠਾ।
ਉਦੋਂ ਤਾਂ ਬਾਵਿਆ ਨਹੀਂ ਸੀ ਯਾਰ।
ਚੱਲ ਕੋਈ ਨਾ, ਆਪਾਂ ਨੂੰ ਕੀ ਆ, ਵਧੀਆ ਇੱਕ ਜਾਣੀ ਆ, ਕੁੱਟ ਦਾਂਗੇ। ਆਇਆ ਆਇਆ। ਓਏ, ਉਹ ਤੂੰ ਸਾਡੇ ਸ਼ੋਰ ਨੂੰ ਬੋਲਦਾ ਕਿਵੇਂ ਆ ਹੈ?
ਹਾਂ ਹੀ ਸੀ।
ਆਹ ਕਰੀ ਜਾਂਦਾ।
ਗੂੰਗਾ ਇਹ।
ਗੂੰਗਾ ਇਹ?
ਠੋਕ ਯਾਰ ਇਹਨੂੰ।
ਹੈ?
ਤੂੰ ਕਿੱਧਰ ਮੂੰਹ ਚੱਕਿਆ?
ਤੁਸੀਂ ਕੌਣ ਹੈ?
ਸਾਡਾ ਹੋਰ ਆਏ।
ਇਹ ਦੋਨੇ ਬੋਲਦੇ ਸੀ।
ਭੱਜੀਏ।
ਉਹ ਭੱਜ।
ਫੜ ਲੋ।
A few moments later.
ਇਹ ਮੈਨੂੰ ਮਾਫ ਕਰ ਦੇ, ਮੈਨੂੰ ਤਾਂ ਆਹ ਲੈ ਕੇ ਆਈ, ਮੇਰੇ ਤਾਂ ਇਹ ਦੋ ਜਵਾਕ ਸੀ, ਮੈਨੂੰ ਛੱਡ ਦੋ ਜੀ।
ਕਿਉਂ ਗੂੰਗੇ ਦਾ ਫਾਇਦਾ ਚੱਕਦੇ ਤੁਸੀਂ?
ਬਦਮਾਸ਼ ਬਣਦੇ ਸਾਲੇ।
ਓ ਬਾਈ ਜੀ, ਮੈਂ ਕਿੱਥੋਂ ਦਾ ਬਦਮਾਸ਼ ਜੀ?
ਕਰਦੇ ਨਾ ਬਦਮਾਸ਼ੀ, ਫਿਰ ਬਣ ਗਿਆ ਬਦਮਾਸ਼ ਭਰਾ ਅੱਗੇ ਤੋਂ।
ਨਹੀਂ।
ਅੱਗੇ ਤੋਂ ਹਿਸਾਬ ਨਾਲ।
ਠੀਕ ਹੈ ਬਾਈ ਜੀ।
ਸਾਡੇ ਤੁਹਾਨੂੰ ਹੱਥ ਨਹੀਂ ਪੈਣਾ ਚਾਹੀਦਾ।
ਬਾਈ, ਇਹਦੀ ਗਲਤੀ ਹੈ, ਦੋ ਧਰੋ ਮੇਰੇ ਬੰਦੇ ਦੀ।
A few moments later.
ਬਾਈ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਤੱਕ, ਤਬ ਤੱਕ ਬਾਏ ਬਾਏ। ਚਾਹ ਵੀ ਲਾ ਲੈ।